ਔਰ ਜੇ ਬੰਦਾ ਬਹੁਤ ਸ਼ਰੀਫ ਆ, ਜੇ ਕੋਈ ਸ਼ਰੀਫ ਬੰਦਾ ਵਾ, ਕਹਿੰਦੇ ਆ ਨਾ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਹੜੀ ਪਾਰਟੀ ਲੈ ਕੇ, ਕੀ ਪਾਰਟੀ ਦਾ ਨਾਮ ਹੈ ਤੇ ਤੁਹਾਡਾ ਚੋਣ ਨਿਸ਼ਾਨ ਕਿਹੜਾ ਰਹੇਗਾ?
ਦੇਖੋ ਜੀ, ਬੇਗਮਪੁਰਾ ਸਾਂਝਾ ਫਰੰਟ ਪਾਰਟੀ ਆ ਆਪਣੀ ਤੇ ਇੱਕ National Public of India party ਹੈ, ਠੀਕ ਆ। ਸਾਡੀ ਦੋ ਪਾਰਟੀਆਂ ਸਾਡੀਆਂ, ਦੋ ਪਾਰਟੀ ਸਾਡੀਆਂ ਤੇ ਅਸੀਂ ਤੇਰਾਂ ਦੇ ਤੇਰਾਂ ਕੈਂਡੀਡੇਟ ਬੇਗਮਪੁਰਾ ਪਾਰਟੀ ਦੇ ਖੜੇ ਕਰ ਦਿੱਤੇ ਆ ਤੇ National of Public of India party ਆ, ਉਹਨਾਂ ਵੱਲੋਂ ਇਹਨੂੰ ਇਹਨਾਂ ਨੂੰ ਟਿਕਟ ਦਿੱਤੀ ਜਾਏਗੀ। ਔਰ ਇਹ ਜਿਹੜੀ ਟਿਕਟ ਹੈ ਇਹ ਜਿੱਤਣਗੇ, ਇਹਨਾਂ ਸਾਹਮਣੇ ਜਿਹੜੇ ਬੰਦੇ ਆਣਗੇ ਉਹ ਸਭ ਹਾਰ ਜਾਣਗੇ।
ਇਲੈਕਸ਼ਨ ਹੋ ਰਹੇ, ਉਹਨਾਂ ਦਾਅਵੇਦਾਰ ਮੰਨੇ, ਟਿਕਟ ਮੰਨਦੇ ਵੀ ਮੈਂ ਵੀ ਹੈਗਾ।
ਬਿਲਕੁਲ, ਇਹ ਦਾਅਵੇਦਾਰ ਆ ਭਾਜੀ, ਇਹ ਉਹ ਦਾਅਵੇਦਾਰ ਨੇ ਜਿਨ੍ਹਾਂ ਨੂੰ ਲੋਕਾਂ ਨੇ ਪਿਆਰ ਦੇਣਾ ਵਾ, ਲੋਕਾਂ ਨੂੰ ਸਤਿਕਾਰ ਦੇਣਾ। ਇਹ ਇਹਨਾਂ ਨੇ ਜਿੱਤਣਾ ਜਿੱਤਣਾ ਜੋ ਮਰਜ਼ੀ, ਇਹਨਾਂ ਨੇ ਜਿੱਤਣਾ ਜਿੱਤਣਾ, ਅੱਜ ਦੀ ਕੱਲ੍ਹ ਨਹੀਂ ਤੇ ਜਿੱਤਣਾ ਜਿੱਤਣਾ ਇਹਨਾਂ ਨੇ।
ਅੱਗੋਂ ਪਿੱਛੋਂ ਇਹਨਾਂ ਦੀ ਆਪਾਂ ਇੰਟਰਵਿਊ ਕੀਤੀ, ਇਹ ਬੜਾ ਬੋਲਦੇ ਨੇ ਤੇ ਅੱਜ ਇਹ ਚੁੱਪ ਜਾ ਬੈਠੇ ਨੇ। ਹਾਂਜੀ ਵਿਨੇ ਮਹਾਜਨ ਜੀ, ਕੀ ਕਹਿਣਾ ਚਾਹੋਗੇ?
ਥੋੜਾ ਬੋਲੋ।
ਬਸ ਠੀਕ ਹੈ, ਜੋ ਕਹਿਣ ਦੇ ਨੇ, ਮੈਂ ਸਿਰ ਪੀੜ ਹੋਣ ਡਈ ਬੜੀ।
ਅੱਜ ਕੀ ਗੱਲ ਹੋ ਗਈ?
ਬਸ ਠੀਕ ਹੈ, ਠੀਕ।
ਨਹੀਂ, ਅੱਜ ਤੁਹਾਨੂੰ ਨੀਟੂ ਸ਼ਟਰਾਂ ਵੀ ਮਿਲਣ ਆਏ ਸਪੈਸ਼ਲ ਤੇ ਕੋਈ ਤੇ ਗੱਲ ਕਰੋ।
ਨਹੀਂ ਚਲੋ ਬੰਦੇ ਨੂੰ ਹੁੰਦਾ।
ਮਿਲ ਲਿਆ, ਮਿਲ ਲਿਆ।
ਕਿੰਨੀਆਂ ਸੀਟਾਂ ਤੁਹਾਡੀਆਂ ਤੁਸੀਂ ਦਾਅਵੇਦਾਰ ਮੰਨਦੇ ਹੋ?
ਦੇਖੋ, ਪੰਜ ਸੌ ਪੰਤਾਲੀ ਸੀਟਾਂ ਸਾਡੀਆਂ ਹੀ ਆ,
ਸਾਰੀਆਂ ਤੁਹਾਡੀਆਂ ਹੋ ਗਈਆਂ ਤੇ ਵਿਰੋਧੀ ਪਾਰਟੀਆਂ ਦੀਆਂ?
ਆਪਾਂ ਇੱਕ ਵੀ ਨਹੀਂ ਦੇਣੀ, ਸਾਰੀਆਂ ਰੱਖਾਂ ਕਰੇ।
ਸਾਰੀਆਂ ਆਪਣੇ ਘਰੇ ਰੱਖਣੀਆਂ।
ਬਟਾਲਾ ਵਾਸੀ ਜਿਹੜੇ ਰੱਬ ਵਰਗੇ ਇਨਸਾਨ ਹੈ, ਇਹਨਾਂ ਨੇ ਬਹੁਤ ਪਿਆਰ ਦਿਖਾਇਆ ਬਟਾਲੇ ਵਾਸੀਆਂ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਉਹ ਬਟਾਲੇ ਵਰਗਾ ਪਰਮਾਤਮਾ ਇਹਨਾਂ ਨੂੰ ਦਿਨ ਦੁਗਣਾ ਵਾਹਿਗੁਰੂ ਚੌਗੁਣੀ ਤਰੱਕੀ ਬਖਸ਼ੇ। ਬਟਾਲਾ ਸ਼ਹਿਰ ਤਰੱਕੀ ਬਹੁਤ ਕਰੇਗਾ, ਬਹੁਤ ਤਰੱਕੀ ਕਰੇਗਾ ਜੀ।
ਲੋਕ ਸਭਾ ਚੋਣਾਂ ਦਾ ਮੁੱਦਾ ਜ਼ਿਆਦਾ ਭਖ ਰਿਹਾ ਵਾ, ਹਰ ਪਾਰਟੀ ਵੱਲੋਂ ਆਪਣੇ ਉਮੀਦਵਾਰ ਜਿਹੜੇ ਆ ਚੋਣ ਮੈਦਾਨ 'ਚ ਉਤਾਰੇ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਨੀਟੂ ਸ਼ਟਰਾਂ ਵਾਲਾ ਜੋ ਕਿ ਅੱਜ ਬਟਾਲੇ ਵਿੱਚ ਪਹੁੰਚਿਆ ਨੇ, ਸਾਡੇ ਇਹ ਕੈਂਡੀਡੇਟ ਉਤਾਰੇ ਨੇ ਆਪਣੀ ਪਾਰਟੀ 'ਚੋਂ ਵਿਨੇ ਮਹਾਜਨ। ਸੋ ਅੱਜ ਦੋਵੇਂ ਇਕੱਠੇ ਨੇ, ਨੀਟੂ ਸ਼ਟਰਾਂ ਵਾਲਾ ਤੇ ਵਿਨੇ ਮਹਾਜਨ, ਜੋ ਕਿ ਆਪਣੀ ਪਾਰਟੀ ਲੈ ਕੇ ਆਏ ਨੇ ਤੇ ਉਹਨਾਂ ਨੂੰ ਉਮੀਦਵਾਰ ਬਣਾ ਕੇ ਇੱਥੋਂ ਜਿਤਾ ਕੇ ਖੜਨ ਦੀ ਗੱਲ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਵੀ ਜਦੋਂ ਪਿੱਛੇ ਇਹਨਾਂ ਨੇ ਆਪਣੇ ਇਲੈਕਸ਼ਨ ਲੜੇ ਸੀ, ਇਹਨਾਂ ਨੂੰ ਪੰਜ ਵੋਟਾਂ ਪਈਆਂ ਸੀ, ਪਰ ਇਹਨਾਂ ਨੂੰ ਸੱਤ ਪਈਆਂ ਸੀ, ਦੋ ਵੱਧ ਵੋਟ- ਹਾਂਜੀ ਸੱਤ ਵੋਟਾਂ ਪਈਆਂ ਸੀ। ਸੋ ਅੱਜ ਇਹ ਲੈ ਕੇ ਆਏ ਨੇ ਪਾਰਟੀ, ਕੀ ਕਹਿਣਾ ਚਾਹੁੰਦੇ ਨੀਟੂ ਜੀ ਸਾਡੇ ਬਟਾਲੇ ਪਹੁੰਚੇ ਨੇ। ਹਾਂਜੀ ਨੀਟੂ ਜੀ, ਕਿਹੜੀ ਪਾਰਟੀ ਲੈ ਕੇ ਆਏ ਹੋ ਤੇ ਬਟਾਲੇ ਕੀ ਕਰਨ ਆਏ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲੈ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਬਾਪੂ ਮਹਾਰਾਜ ਸ਼ਾਹ ਜੀ ਦਾ, ਜੈਕਾਰਾ ਬਾਪੂ ਲਾਡੀ ਸਾਈਂ ਸਰਕਾਰ ਦੀ ਦਾ। ਔਰ ਦੇਖੋ ਜੀ, ਇਹ ਸਾਰੇ ਭਰਾ ਸਾਡੇ ਆ, ਰੱਬ ਵਰਗੇ ਬੰਦੇ ਇੱਥੇ ਖੜੇ ਆ। ਦੇਖੋ, ਸ਼- ਆਪਾਂ ਵੀ ਤੁਹਾਡੇ ਵਰਗੇ ਆ, ਤੁਹਾਡੇ ਭਰਾ ਵਾਂ। ਔਰ ਜੇ ਬੰਦਾ ਬਹੁਤ ਸ਼ਰੀਫ ਆ, ਜੇ ਕੋਈ ਸ਼ਰੀਫ ਬੰਦਾ ਵਾ, ਕਹਿੰਦੇ ਆ ਨਾ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਬੰਦਾ ਚਾਹੇ ਮਾੜਾ ਹੋਵੇ ਆਪਣੀ ਖੁਦਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈਦਾ।
ਕਿਹੜੀ ਪਾਰਟੀ ਲੈ ਕੇ, ਕੀ ਪਾਰਟੀ ਦਾ ਨਾਮ ਹੈ ਤੇ ਤੁਹਾਡਾ ਚੋਣ ਨਿਸ਼ਾਨ ਕਿਹੜਾ ਰਹੇਗਾ?
ਦੇਖੋ ਜੀ, ਬੇਗਮਪੁਰਾ ਸਾਂਝਾ ਫਰੰਟ ਪਾਰਟੀ ਆ ਆਪਣੀ ਤੇ ਇੱਕ National Public of India party ਹੈ, ਠੀਕ ਆ। ਸਾਡੀ ਦੋ ਪਾਰਟੀ ਹੈ, ਸਾਡੀ ਦੋ ਪਾਰਟੀ ਸਾਡੀਆਂ, ਤੇ ਅਸੀਂ ਤੇਰਾਂ ਦੇ ਤੇਰਾਂ ਕੈਂਡੀਡੇਟ ਬੇਗਮਪੁਰਾ ਪਾਰਟੀ ਦੇ ਖੜੇ ਕਰ ਦਿੱਤੇ ਆ ਤੇ National of Public of India party ਆ, ਉਹਨਾਂ ਵੱਲੋਂ ਇਹਨੂੰ ਇਹਨਾਂ ਨੂੰ ਟਿਕਟ ਦਿੱਤੀ ਜਾਏਗੀ ਔਰ ਇਹ ਜਿਹੜੀ ਟਿਕਟ ਹੈ ਇਹ ਜਿੱਤਣਗੇ। ਇਹਨਾਂ ਸਾਹਮਣੇ ਜਿਹੜੇ ਬੰਦੇ ਆਣਗੇ ਉਹ ਸਭ ਹਾਰ ਜਾਣਗੇ, ਸਾਰੇ ਹਾਰਨਗੇ।
ਇਹ ਵੀ ਆਪਣੇ ਆਪ ਨੂੰ ਐਮਪੀ ਦੀ ਆ ਜਿਹੜੇ ਇਲੈਕਸ਼ਨ ਹੋ ਰਹੇ ਉਹਨਾਂ ਦਾਅਵੇਦਾਰ ਮੰਨਦੇ, ਟਿਕਟ ਮੰਨਦੇ ਵੀ ਮੈਂ ਵੀ ਹੈਗਾ।
ਬਿਲਕੁਲ, ਇਹ ਦਾਅਵੇਦਾਰ ਹੈ ਭਾਜੀ। ਇਹ ਉਹ ਦਾਅਵੇਦਾਰ ਨੇ ਜਿਨ੍ਹਾਂ ਨੂੰ ਲੋਕਾਂ ਨੇ ਪਿਆਰ ਦੇਣਾ ਵਾ, ਲੋਕਾਂ ਨੇ ਸਤਿਕਾਰ ਦੇਣਾ। ਇਹ ਇਹਨਾਂ ਨੇ ਜਿੱਤਣਾ ਜਿੱਤਣਾ ਜੋ ਮਰਜ਼ੀ, ਇਹਨਾਂ ਨੇ ਜਿੱਤਣਾ ਜਿੱਤਣਾ, ਅੱਜ ਦੀ ਕੱਲ੍ਹ ਨਹੀਂ ਤੇ ਜਿੱਤਣਾ ਜਿੱਤਣਾ ਇਹਨਾਂ ਨੇ।
ਨੀਟੂ ਜੀ, ਤੁਹਾਡੀ ਪਾਰਟੀ ਦੇ ਕਿਹੜੇ ਮੁੱਦੇ ਰਹਿਣਗੇ, ਅਹਿਮ ਮੁੱਦੇ ਜਿਹੜੇ ਜੇ ਲੋਕਾਂ ਨੂੰ ਮਤਲਬ ਆਪਾਂ ਫੈਲਾਈਏ?
ਦੇਖੋ ਭਾਜੀ, ਸਭ ਤੋਂ ਪਹਿਲੇ ਇਹ ਆ ਕਿ ਪੰਜਾਹ ਰੁਪਏ ਲੀਟਰ ਪੈਟਰੋਲ ਸੀਗਾ, ਸੌ ਰੁਪਏ ਕਰ ਦਿੱਤਾ, ਚਾਰ ਸੌ ਸਿਲੰਡਰ ਗਿਆਰਾਂ ਸੌ ਦਾ ਕਰਤਾ, ਸਬਜ਼ੀਆਂ, ਆਟਾ, ਦਾਲ, ਹਰ ਚੀਜ਼ ਮਹਿੰਗੀ ਹੈ। ਐਜੂਕੇਸ਼ਨ, ਮੈਡੀਕਲ ਔਰ ਜੇ ਬੁਢੇਪਾ ਪੈਨਸ਼ਨ, ਕਿਸਾਨਾਂ ਦੇ ਮੁੱਦੇ, ਜਵਾਨਾਂ ਦੇ ਮੁੱਦੇ, ਕਈ ਮੁੱਦੇ ਸੀ ਜਿਹੜੇ ਪੰਜਾਬ ਨੂੰ ਇਹਨਾਂ ਨੇ ਖਤਮ ਕਰ ਦਿੱਤਾ।
ਹੋਰ ਤੁਸੀਂ ਤੁਹਾਡੀ ਗੱਲ ਕਰੀਏ ਤੇ ਤੁਸੀਂ ਹੁਣ ਜੇ ਇਲੈਕਸ਼ਨ ਜਿੱਤਦੇ ਹੋ, ਗਾਂਹ ਜਾਂਦੇ ਹੋ, ਤੇ ਕੀ ਤੁਹਾਡਾ ਰੋਲ ਰਹੇਗਾ ਪੰਜਾਬ ਨੂੰ ਬਚਾਉਣ ਲਈ, ਪੰਜਾਬ ਜਿਹੜੇ ਮੁੱਦੇ ਨਸ਼ਿਆਂ ਦੇ ਵੱਲ?
ਦੇਖੋ, ਜਿਹੜੇ ਪੰਜਾਬ ਦੇ ਮੁੱਦੇ ਨਸ਼ਿਆਂ ਤੋਂ ਦੂਰ, ਨਸ਼ਿਆਂ ਤੋਂ ਆਪਾਂ ਦੂਰ ਕਰਾਂਗੇ ਸਾਰਿਆਂ ਨੂੰ। ਜਿਹੜੇ ਬੰਦੇ ਵਾਹਿਯਾਤ ਆ ਉਹਨਾਂ ਨੂੰ ਅੰਦਰ ਕਰਾਂਗੇ ਔਰ ਧੱਕਾਸ਼ਾਹੀ ਨਹੀਂ ਕਿਸੇ ਚੱਲਣ ਦੇਵਾਂਗੇ। ਇੱਕ ਗਾਣਾ ਵਾ ਜੀ, ਉਸਤਾਦ ਜੀ ਤੁਸੀਂ ਜਾਣਾ ਨਹੀਂ ਪਲੀਜ਼, ਉਸਤਾਦ ਜੀ, ਉਸਤਾਦ ਜੀ ਤੁਸੀਂ ਜਾਣਾ ਨਹੀਂ, ਦੋ ਮਿੰਟ ਰੁਕ ਜਾਓ। ਕਹਿੰਦੇ ਜਾਣਾ ਨਹੀਂ, ਮੇਰੇ ਲਾਗੇ ਬਹਿਣਾ। ਬਚ ਕੇ ਰਹੀ ਤੂੰ ਦਿੱਲੀਏ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਅਫਜ਼ਾਨੀਆਂ ਤੋਂ, ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਨੇ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕ ਉਹ ਯਾਰ ਪੰਜਾਬੀ ਏ ਨੀ ਮੇਰਾ ਪਿਆਰ ਪੰਜਾਬੀ ਏ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ। ਪੰਜਾਬੀ ਉਹ ਬੰਦਾ ਵਾ ਜਿਹਨੇ ਜ਼ੁਲਮ ਰੋਕਣਾ।
ਅੱਗੋਂ ਪਿੱਛੋਂ ਇਹਨਾਂ ਦੀ ਆਪਾਂ ਇੰਟਰਵਿਊ ਕੀਤੀ, ਇਹ ਬੜਾ ਬੋਲਦੇ ਨੇ ਤੇ ਅੱਜ ਇਹ ਚੁੱਪ ਜਾ ਬੈਠੇ ਨੇ। ਹਾਂਜੀ ਵਿਨੇ ਭਾਜੀ ਨੇ ਕੀ ਕਹਿਣਾ ਚਾਹੋਗੇ?
ਥੋੜਾ ਬੋਲੋ।
ਬਸ ਠੀਕ ਹੈ, ਜੋ ਕਹਿਣ ਦੇ ਨੇ, ਮੈਂ ਸਿਰ ਪੀੜ ਹੋਣ ਡਈ ਬੜੀ।
ਅੱਜ ਕੀ ਗੱਲ ਹੋ ਗਈ?
ਬਸ ਠੀਕ ਹੈ, ਠੀਕ।
ਨਹੀਂ, ਅੱਜ ਤੁਹਾਨੂੰ ਨੀਟੂ ਸ਼ਟਰਾਂ ਵੀ ਮਿਲਣ ਆਏ ਸਪੈਸ਼ਲ, ਤੇ ਕੋਈ ਤੇ ਗੱਲ ਕਰੋ।
ਨਹੀਂ ਚਲੋ ਬੰਦੇ ਨੂੰ ਹੁੰਦਾ ਜੀ।
ਲਿਆ, ਮਿਲ ਲਿਆ, ਮਿਲ ਲਿਆ, ਮਿਲ ਲਿਆ, ਮੈਂ ਮਿਲ ਲਿਆ।
ਤੁਹਾਨੂੰ ਪਾਰਟੀ ਮਨਜ਼ੂਰ ਆ? ਪਾਰਟੀ ਤੁਹਾਨੂੰ ਮਨਜ਼ੂਰ ਆ ਆਪਣੀ? ਤੁਹਾਨੂੰ ਟਿਕਟ ਦੇ ਰਹੇ ਆਪਣੀ ਪਾਰਟੀ ਚੋਂ, ਚੋਣ ਲੜੋਗੇ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿੰਨੀਆਂ ਕਿੰਨੀਆਂ ਸੀਟਾਂ ਤੁਹਾਡੀਆਂ ਤੁਸੀਂ ਦਾਅਵੇਦਾਰ ਮੰਨਦੇ ਹੋ ਆਪਣੀ?
ਦੇਖੋ, ਪੰਜ ਸੌ ਪੰਤਾਲੀ ਸੀਟਾਂ ਸਾਡੀਆਂ ਹੀ ਹੈ,
ਸਾਰੀਆਂ ਤੁਹਾਡੀਆਂ ਹੋ ਗਈਆਂ ਤੇ ਵਿਰੋਧੀ ਪਾਰਟੀਆਂ ਦੀਆਂ
ਆਪਾਂ ਇੱਕ ਵੀ ਨਹੀਂ ਦੇਣੀ, ਸਾਰੀਆਂ ਰੱਖਾਂ ਕਰੇ।
ਸਾਰੀਆਂ ਆਪਣੇ ਘਰੇ ਰੱਖਣੀਆਂ, ਆਪਣੇ ਲੱਗ ਜਾ।
ਜੇ ਤੁਹਾਨੂੰ ਚਾਹੀਦਾ ਤੁਸੀਂ ਵੀ ਲੈ ਜਿਓ,
ਮੇਰੇ ਕੋਲ ਅੱਗੇ ਸੀਟਾਂ ਬਣੀਆਂ ਪਈਆਂ ਵਾ।
ਫਿਰ ਅਸੀਂ ਸੀਟਾਂ ਵੰਡਦੇ ਆ।
ਨਹੀਂ, ਤੁਹਾਡਾ ਕੈਂਡੀਡੇਟ ਜਿਹੜਾ ਚੁੱਪ ਚੁੱਪ ਬੈਠਾ ਉਹਨੂੰ ਉਹਨੂੰ
ਉਹ ਭਾਈ ਤਬੀਅਤ ਖਰਾਬ ਆ, ਕੋਈ ਗੱਲ ਨਹੀਂ, ਹੋ ਜਾਓ
ਹਾਂਜੀ ਵਿਨੇ ਭਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਮਨਜ਼ੂਰ ਆ?
ਠੀਕ ਹੈ, ਠੀਕ ਹੈ।
ਉਹ ਕਿਹੜੇ ਮੁੱਦੇ ਰਹਿਣਗੇ ਦੱਸ ਦਿਓ ਮਾੜਾ ਜਿਹਾ।
ਤੁਸੀਂ ਮੁੱਦਾ ਦੱਸ ਦਾਂਗੇ ਬਾਰ ਬਾਰ, ਉਹੀ ਕੀ ਮੁੱਦੇ ਉਹੀ ਨੇ ਬਾਰ ਬਾਰ,
ਤੁਸੀਂ ਨਾਰਾਜ਼ ਹੋ ਕੇ ਚੱਲੇ ਯਾਰ।
ਚੋਣ ਲੜੋਗੇ, ਲੜੋਗੇ ਕਿ ਨਹੀਂ ਲੜੋਗੇ?
ਕੋਈ ਗੱਲ ਨਹੀਂ ਆ, ਤੇ ਮੇਰੀ ਗੱਲ
ਲੜੋਗੇ?
ਮੁੱਦੇ ਉਹੀ ਨੇ ਬਾਰ ਬਾਰ ਦੁਨੀਆ ਦੇ ਜੋ ਆਏ, ਜੋ ਦੁਨੀਆ ਨੂੰ ਪਤਾ ਸਾਰਾ ਆਪੇ ਵਕਤ
ਬਾਰ-ਬਾਰ ਕਿਹੜੇ ਮੁੱਦੇ ਦੱਸ ਦਿਓ ਮਾੜਾ ਜਿਹਾ, ਲੋਕੀ ਵੇਖ ਰਹੇ ਤਾਂ ਲੋਕੀ ਵੇਖ ਰਹੇ ਨੇ, ਦੱਸ ਦਿਓ ਕਿਹੜੇ ਲੋਕੀ ਵੇਖ ਰਹੇ।
ਉਹ ਵਕਤ ਆਣ ਕੇ ਦੱਸਾਂ ਕੀ ਕਰਨਾ ਮੈਂ।
ਨਹੀਂ, ਵਕਤ ਮੁੜ ਕੇ ਲੰਘ ਜਾਣਾ ਫਿਰ।
ਵਕਤ ਨਹੀਂ ਲੰਘਦਾ, ਵਕਤ ਲੰਘਦਾ।
ਜੀ, ਕੀ ਕਹਿਣਾ ਚਾਹੋਗੇ ਇਹ ਦੇਸ਼ ਵਾਸੀਆਂ ਨੂੰ ਆਪਣੀ ਕੀ ਅਪੀਲ ਕਰਨਾ ਚਾਹੋ?
ਦੇਖੋ, ਮੈਂ ਬਟਾਲਾ ਸ਼ਹਿਰ ਵਾਸੀ, ਭਾਜੀ ਇੱਕ ਮਿੰਟ, ਬਟਾਲਾ ਵਾਸੀ ਜਿਹੜੇ ਰੱਬ ਵਰਗੇ ਇਨਸਾਨ ਹੈ, ਇਹਨਾਂ ਨੇ ਬਹੁਤ ਪਿਆਰ ਦਿਖਾਇਆ ਬਟਾਲੇ ਵਾਸੀਆਂ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਹ ਬਟਾਲੇ ਵਰਗਾ ਪਰਮਾਤਮਾ ਇਹਨਾਂ ਨੂੰ ਦਿਨ ਦੁਗਣਾ, ਵਾਹਿਗੁਰੂ ਚੌਗੁਣੀ ਤਰੱਕੀ ਬਖਸ਼ੇ। ਬਟਾਲਾ ਸ਼ਹਿਰ ਤਰੱਕੀ ਬਹੁਤ ਕਰੇਗਾ, ਬਹੁਤ ਤਰੱਕੀ ਕਰੇਗਾ ਜੀ।
ਜੀ ਬਿਲਕੁਲ, ਇਹ ਸੀ ਨੀਟੂ ਸ਼ਟਰਾਂ ਵਾਲੇ ਜੋ ਕਿ ਅੱਜ ਬਟਾਲੇ ਆਏ ਨੇ ਅਤੇ ਫੇਰੀ ਕਰਨ ਆਏ ਨੇ, ਆਪਣਾ ਉਮੀਦਵਾਰ ਖਿਲਾਰਨ ਆਏ ਨੇ। ਹੁਣ ਵੇਖਣਾ ਹੋਏਗਾ ਵੀ ਕਿੰਨੀਆਂ ਵੋਟਾਂ ਲੈ ਕੇ ਜਾਂਦੇ ਨੇ ਤੇ ਕਿੰਨੇ ਕਿੰਨਾਂ ਦੇ ਕੈਂਡੀਡੇਟ ਜਿੱਤਦੇ ਨੇ। Surkhab Tv ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।